ਲਓ ਜੀ, ਗਿਆਰਾਂ ਵੱਜ ਗਏ, ਗਿਆਰਾਂ ਵਜੇ ਬਲੌਗ ਕਰਤਾ ਸ਼ੁਰੂ ਆਪਾਂ। ਰੋਜ਼ ਬਲੌਗ ਲੇਟ ਹੋ ਜਾਂਦਾ, ਅੱਜ ਮੈਂ ਕਿਹਾ ਸ਼ੁਰੂ ਕਰਕੇ ਫੇਰ ਹੀ ਆਵਾਂਗੇ। ਕਰ ਰਹੇ ਹੋ ਜੀ ਆਪਣੇ ਆਪਣੇ ਕੰਮ? ਇੱਧਰ ਦੇਖੋ ਜੀ ਆਨਲਾਈਨ ਕਲਾਸਾਂ, ਚਾਰ ਦਿਨ ਚਾਰ ਦਿਨ ਛੁੱਟੀਆਂ ਹੋਈਆਂ ਤੇ ਉਹ ਵੀ ਉਹ ਤੂੰ ਉੱਤੇ ਆਨਲਾਈਨ ਕਲਾਸ ਲਾਈ ਹੋਈ ਆ। ਮੰਮਾ ਰੋਜ਼ ਰੇਟ ਬਾਰਾਂ, ਸਾਢੇ ਬਾਰਾਂ, ਇੱਕ ਵਜੇ ਸ਼ੁਰੂ ਕਰਦੇ ਬਲੌਗ। ਮੈਂ ਕਿਹਾ ਚੱਲ ਅੱਜ ਮੈਂ ਜਾਣ ਲੱਗੇ ਪਹਿਲਾਂ ਬਲੌਗ ਸ਼ੁਰੂ ਕਰ ਜਾਂਦਾ ਆ, ਬਾਅਦ ਵਿੱਚ ਤੁਸੀਂ ਬਣਾ ਲਿਓ, ਠੀਕ ਹੈ ਨਾ? ਬੰਦੇ ਨੂੰ ਚਾਰ ਛੁੱਟੀਆਂ ਹੋਈਆਂ ਆ ਵੀ ਸਕੂਲ ਵਾਲੇ ਛੱਡ ਦੇਣ ਉਹ ਵੀ ਨਾ ਆਨਲਾਈਨ ਕਲਾਸ ਲਾ ਕੇ, ਕੀ ਪਤਾ ਨਹੀਂ ਚਾਰ ਦਿਨ ਪੜ੍ਹਾ ਕੇ ਕੀ ਇਹਨਾਂ ਨੇ ਕੀ ਕਰ ਲੈਣਾ, ਤੁਹਾਨੂੰ ਅਫਸਰ ਲਾ ਦੇਣਾ ਨਾ। ਚਲੋ ਲੱਗੋ ਅਫਸਰ। ਤੇ ਹਾਂਜੀ ਮਾਤਾ, ਤੁਸੀਂ ਕਰੀ ਜਾਂਦੇ? ਹਾਂਜੀ ਚੱਕੋ ਯਾਰ, ਅੱਜ ਮੈਂ ਤਾਂ ਚੱਕੇ, ਮੇਰੀ ਲੱਤ ਤੇ ਬਹੁਤ ਦਰਦ ਹੋਣ ਡਈ ਸੀਗੀ। ਆਹੋ, ਫੇਰ ਫੇਰ ਲੱਗ ਪਈ ਮਾੜੀ ਮਾੜੀ। ਮੈਂ ਨਾ ਮਤਲਬ ਮੈਂ ਕਿਹਾ ਠੀਕ ਹੋ ਗਈ, ਨੱਠਿਆ ਟੋਕਰੀ ਕੋਠੇ ਰੱਖਣ, ਉਹ ਫੇਰ ਹੋ ਗਿਆ ਮਾੜਾ ਜਿਹਾ ਕੰਮ। ਕੋਈ ਨਹੀਂ, ਹੋ ਜਾਣੀ, ਮੈਂ ਦਵਾਈ ਲੈ ਕੇ ਆਉਣਾ ਜਾ ਕੇ, ਫਿਰ ਠੀਕ ਹੋ ਜਾਣੀ ਆ। ਤੇ ਤੁਸੀਂ ਹੁਣ ਬਾਅਦ ਚੋਂ ਬਲੌਗ ਆਪ ਹੀ ਕਰ ਲਿਓ ਤਿਆਰ ਹੈ। ਤੇ ਤੁਸੀਂ ਕਰ ਰਹੇ ਹੋ ਰਸੋਈ ਦਾ ਸਫਾਈ ਸਫੂਈ ਦਾ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਚਲੋ ਮੈਂ ਚੱਲਦਾ ਦੁਕਾਨ ਤੇ ਹੈ, ਨਾਲੇ ਦਵਾਈ ਲੈ ਕੇ ਆਵਾਂ।
ਹਾਂਜੀ, ਲਓ ਜੀ, ਮੰਮੀ ਲੱਗੀ ਆ ਹਦਵਾਣਾ ਕੱਟ ਕੇ ਹਟਿਆ, ਥੋੜਾ ਹੀ ਸੀ ਨਾ। ਦੇਖੋ ਜੀ, ਅੱਜ ਲੱਗੇ ਅਸੀਂ ਬਿਰਿਆਨੀ ਬਣਾਉਣ। ਇਹਦੇ ਵਿੱਚ ਹੈਗਾ ਆ ਗੋਭੀ, ਗਾਜਰਾਂ ਤੇ ਇਹ ਹੈਗੇ ਮਟਰ, ਟਮਾਟਰ, ਪਿਆਜ਼ ਤੇ ਹਰੀਆਂ ਮਿਰਚਾਂ। ਚਾਵਲ ਭਿੱਜਣੇ ਪਾਏ ਆ ਤੇ ਆਹ ਹੈਗਾ ਆ ਬਿਰਿਆਨੀ ਮਸਾਲਾ, ਠੀਕ ਆ। ਫਿਰ ਅੱਜ ਅਸੀਂ ਬਣਾਵਾਂਗੇ ਬਿਰਿਆਨੀ, ਪਲਕ ਦੇ ਕਹਿਣ ਤੇ ਬਣਾਵਾਂਗੇ ਅੱਜ। ਬਾਕੀ ਤੁਹਾਨੂੰ ਦਿਖਾਲਦੇ ਆ ਫਿਰ ਬਣਾ ਕੇ।
ਕੀ ਕਹਿੰਦੇ ਹੋ?
ਬਣਾਈਏ।
ਚਲੋ, ਤੇ ਸਬਜ਼ੀਆਂ ਕੱਟ ਲਈਆਂ ਹਾਂ। ਹੁਣ ਤੜਕਾ ਲਾਉਣ ਲੱਗੇ ਹੋ?
ਸਬਜ਼ੀਆਂ ਕੱਟ ਲਈਆਂ, ਦਿਖਾਤੀਆਂ। ਯੇ
ਚਲੋ ਆਓ ਫਿਰ।
ਪਾਉਣੀ ਆ।
ਦਿਖਾਓ ਤੁਸੀਂ ਯਾਰ।
ਤੂੰ ਪਹਿਲਾਂ ਲਾ।
ਆ ਗਈ ਬਾਇਆ ਘਿਓ ਇੰਨਾ ਬੜਾ, ਇੰਨਾ ਜ਼ਿਆਦਾ ਘਿਓ।
ਹੂੰ ਜ਼ਿਆਦਾ ਥੋੜਾ ਥੋੜਾ ਹੀ ਆ।
ਹਾਂ, ਥੋੜਾ ਹੀ ਆ। ਆਇਆ ਮਟਰ,
ਯੈਸ।
ਪਾਣੀ ਚ ਡੁੱਬੇ ਹੋਏ ਮਟਰ।
ਹੂੰ
ਤੇ ਹੁਣ
ਪੰਜ ਡੁਬਕੀਆਂ ਲਾਉਂਦੇ ਹੋਏ।
ਆ ਪਿਆਜ਼ ਜੀ ਵੀ ਮਟਰ ਨਹੀਂ, ਮਿਰਚਾਂ ਆ ਪਿੱਛੇ ਆ ਤੇ ਗਾਜਰਾਂ ਤੇ ਗੋਭੀ ਦਿਖਾ ਤਾ।
ਨਹੀਂ ਨਹੀਂ, ਮੈਂ ਮਿਰਚਾਂ ਕੱਟੀਆਂ ਆ, ਮੈਂ ਹਰੀਆਂ ਹਰੀਆਂ ਮਿਰਚਾਂ ਲੰਮੀਆਂ ਲੰਮੀਆਂ ਵਿੱਚ ਗੋਭੀ ਸਾਰਾ ਦਿਖਾ ਦਿੱਤਾ ਮੈਂ।
ਠੀਕ।
ਇਹ ਕਰ ਮੈਂ ਕਿਹਾ
ਤੇਲ ਗਰਮ ਹੋ ਜਾਊ, ਫਿਰ ਕੀ ਪਾਣਾ?
ਇਹਦੇ ਵਿੱਚ ਪਾਣਾ ਆ ਪਹਿਲਾਂ
ਤੇਲ ਕੀ ਘਿਓ ਗਰਮ ਹੋ ਜਾਏਗਾ?
ਸੁੱਕੇ ਮਸਾਲੇ, ਸੁੱਕੇ ਮਸਾਲੇ।
ਗਰਮ ਮਸਾਲਾ, ਸੁੱਕੇ ਮਸਾਲੇ ਪਾਣੇ। ਦਾਦੀ ਕੀ ਕਰਦੇ ਹੋ? ਬੈਠੋ ਬੈਠੋ, ਏਸੀ ਲਾਇਆ ਆਪਾਂ।
ਹੈ?
ਬਹੁਤ ਖਾ ਕੇ ਦੇਖ, ਬਹੁਤ ਮਜ਼ੇਦਾਰ ਹੈ।
ਨਹੀਂ ਯਾਰ, ਮੈਨੂੰ ਭੁੱਖ ਨਹੀਂ। ਤੇ
ਸੁੱਕੇ ਮਸਾਲੇ।
ਹਾਂ, ਸੁੱਕੇ ਮਸਾਲੇ ਪਾਏ। ਦਿਖਾਓ ਸਹੀ। ਹਾਂ, ਹੁਣ ਪਾਓ ਆਹ।
ਤੇਜ ਪੱਤਾ,
ਓ।
ਪਿਆਜ਼।
ਇਹਦੇ ਵਿੱਚ ਕੀ ਪਾਣਾ ਫਿਰ?
ਇਹ 'ਚ ਪਾਵਾਂਗੇ ਟਮਾਟਰ।
ਚਲੋ ਪਾਓ। ਕੱਟੋ ਕੱਟੋ ਟਮਾਟਰ, ਫਿਰ ਵਿੱਚ ਪਾਉਂਦੇ ਆ, ਫਿਰ ਬਣੂਗੀ ਆਪਣੀ ਬਿਰਿਆਨੀ। ਓਏ।
ਮੈਂ ਨਹੀਂ ਖਾਣਾ, ਬਸ।
ਟਮਾਟਰ ਦਾਦੀ ਮੰਮਾ ਨੇ ਗਏ ਆ।
ਨਹੀਂ ਮੰਮੀ, ਬਸ, ਦਾਲ ਚ ਬਹੁਤ ਪਾਣਾ, ਠੰਡਾ ਬੜਾ ਆ। ਬਸ ਬਸ ਬਸ।
ਤੇ ਚਲੋ ਹੁਣ ਆਹ ਬਣਾ ਲਓ ਫਿਰ। ਹੁਣ ਦਿਖਾਣਾ ਹੈ ਕਿ ਜਦੋਂ ਬਣਾਉਂਗੇ ਫਿਰ ਦਿਖਾਵਾਂਗੇ?
ਚੁੱਲ੍ਹਾ ਤੇ ਰੱਖਿਆ ਸੀ ਮੈਂ। ਬਣਾ ਕੇ ਦਿਖਾਈਏ।
ਹਾਂ, ਬਣਾ ਕੇ ਦਿਖਾਉਂਦੇ। ਚਲੋ ਇਹ ਚਾਵਲ ਦਿਖਾਓ।
ਹੂੰ ਬਸ ਨਿਕਲ ਜਾਣਾ।
ਦਿਖਾਓ ਯਾਰ, ਮੈਨੂੰ ਭੁੱਖ ਲੱਗੀ ਆ।
ਭਾਈ ਸੱਚੀ ਬਹੁਤ ਪਸੰਦ ਆ ਨਾ ਤੈਨੂੰ?
ਬਹੁਤ। ਮੇਰੀ ਫੇਵਰੇਟ ਆ ਬਿਰਿਆਨੀ।
ਓਹ ਹੋ ਹੋ ਹੋ।
ਵਾਓ, ਚਲੋ ਖੋਲੋ, ਦਿਖਾਤੇ हैं। ਪਨੀਰ ਨਹੀਂ ਪਾਇਆ ਨਾ ਵਿੱਚ ਆਪਾਂ?
ਨਹੀਂ, ਪਨੀਰ ਨਹੀਂ ਮੰਗਾਇਆ।
ਚੇਤਾ ਭੁੱਲ ਗਿਆ ਪਾਉਣਾ। ਵਾਓ, ਬਿਰਿਆਨੀ। ਇਹਨੂੰ ਹਲੇ ਮਿਕਸ ਕਰਾਂਗੇ ਆਪਾਂ, ਫਿਰ ਸਾਰੇ ਮਸਾਲਾ ਹੋ ਜੂਗੇ। ਵਾਹ ਯਾਰ ਮੰਮੀ, ਆ ਗਏ, ਆ ਗਏ ਫਿਰ।
ਹੋਰ ਪੁੱਤ, ਆ ਗਿਆ।
ਤੇ ਹੁਣ ਕਿੰਨਾ ਟਾਈਮ ਹੋਇਆ ਆ?
ਦੋ ਢਾਈ ਵਜੇ।
ਢਾਈ ਵੱਜ ਚੱਲੇ ਆ ਤੇ ਮੰਮਾ ਮਸ਼ੀਨ ਤੇ ਬੈਠੇ ਹੋਏ ਆ।
ਮੰਮਾ ਨੇ ਮਸ਼ੀਨ ਤੇ ਆ ਜੇ ਦੋ ਚਾਰ ਦਿਨ ਹੋਰ, ਪੰਜ ਦਿਨ ਲੱਗਣੇ ਮੰਮਾ ਦੇ ਕੰਮ।
ਪਾਪਾ ਆ ਗਏ ਆ, ਦਾਦੀ ਅੰਦਰ ਆ। ਹੁਣ ਆਪਾਂ ਖਾਵਾਂਗੇ ਹਨਾ, ਲੰਚ ਕਰਦੇ ਹਾਂ ਹੁਣ ਆਪਾਂ। ਪੀਣ ਲੱਗੇ ਹੁਣ ਚਾਹ ਤੇ ਦਾਦੀ ਨੇ ਜ਼ਿਆਦਾ ਕੱਪ ਭਰ ਕੇ ਦੇਤਾ ਹੈ। ਮੰਮੀ, ਪੀਣ ਲੱਗੇ ਚਾਹ? ਦਾਦੀ ਨਹੀਂ ਪੀਣੀ ਚਾਹ? ਦਾਦੀ ਵੀ ਆ ਗਈ।
ਦਾਦੀ ਨਹੀਂ, ਦੋ ਘੁੱਟ ਲੈ ਲੈਣਗੇ ਦਾਦੀ, ਫਿਰ ਸਾਥ ਦੇ ਜਾਣਗੇ।
ਤੇ ਹੁਣ ਪੀ ਲਓ ਯਾਰ ਚਾਹ, ਫਿਰ ਰੋਟੀ ਖਾਈਏ। ਆਪਾਂ ਸਾਰੇ ਜਾਣੇ ਲੱਗੇ ਆ ਖਾਣ ਅਹ ਬਿਰਿਆਨੀ ਹੈ। ਪਾਪਾ?
ਹਾਂ ਪੁੱਤ।
ਕਿੱਦਾਂ ਫਿਰ?
ਬਹੁਤ ਵਧੀਆ।
ਵਧੀਆ।
ਬਹੁਤ ਵਧੀਆ।
ਤੇ ਦਾਦੀ, ਤੁਸੀਂ ਨੀ ਖਾਣੀ?
ਨਹੀਂ, ਅਸੀਂ ਨਹੀਂ ਖਾਣੀ, ਅਸੀਂ ਠਹਿਰ ਕੇ ਖਾਵਾਂਗੇ।
ਕਿਉਂ? ਮੰਮਾ ਦੀ ਵੀ ਨਹੀਂ ਖਾਣੀ?
ਨਹੀਂ, ਭੁੱਖ ਨਹੀਂ ਲੱਗੀ।
ਹੁਣ ਆਪਾਂ ਸਾਰੇ ਖਾਣ ਲੱਗੇ ਹਾਂ ਬਿਰਿਆਨੀ। ਮੰਮਾ ਤੇ ਦਾਦੀ ਨੇ ਨਹੀਂ ਖਾਣੀ, ਬਾਕੀ ਸਾਰੇ ਜਣੇ ਖਾਣ ਲੱਗੇ ਆ। ਤੇ ਆਪਣੀ ਕੋਕ ਵੀ ਆ ਗਈ। ਹੁਣ ਆਪਾਂ ਫੇਰ ਕਿੱਦਾਂ ਖਾ ਕੇ ਦਿਖਾਈਏ?
ਆਓ ਖਾਓ।
ਮੈਂ ਖਾ ਕੇ ਦਿਖਾਓ।
ਨਹੀਂ, ਆਪ ਸੀ ਬਣਾਉਣੀ।
ਕਿੱਦਾਂ ਦੀ ਬਣੀ ਆ?
ਬਹੁਤ ਵਧੀਆ।
ਚਲੋ ਹੁਣ ਆਪਾਂ ਖਾ ਲੈਂਦੇ ਹਾਂ। ਮੰਮਾ ਮੰਮਾ ਦਾਦੀ ਹੁਣ ਰੋਟੀ ਖਾਣ ਲੱਗੇ ਆ, ਉਹ ਵੀ ਬਿਰਿਆਨੀ ਨਹੀਂ ਖਾਣ ਲੱਗੇ, ਸਪੈਸ਼ਲ ਖਾਣ ਲੱਗੇ ਪਾਪਾ।
ਕੜੀ ਨਾਲ ਰੋਟੀ।
ਕੜੀ ਨਾਲ। ਮੈਂ ਕਰਦੀ ਪਈ ਆ ਇੱਥੇ ਕਲਰਿੰਗ। ਆ ਕੀਤੀ ਆ ਪਹਿਲੇ ਮੈਂ ਤੇ ਪਾਪਾ ਨੇ ਕੀਤੀ ਉਹ ਹਨਾ ਪਾਪਾ? ਨਾ ਮੈਂ ਕਰਦੀ ਪਈ ਆ। ਹਾਂ ਹਾਂ।
ਥੋੜਾ ਮੰਗਾ ਦੇਖ ਆਹ ਕੜੀ ਦੇ ਨਾਲ ਮਿਰਚ।
ਤੇ ਪਾਪਾ ਅੱਜ, ਹਾਂ ਪਾਪਾ, ਫਿਰ ਅੱਜ ਕੀ ਕਰਨਾ ਆਪਾਂ?
ਅੱਜ ਆਪਾਂ ਇਧਰਲੇ ਪਾਸੇ ਬੈੱਡ ਲਾਣੇ ਆ ਇਸ ਕਮਰੇ 'ਚ।
ਹੂੰ
ਬੈੱਡ ਲਾ ਕੇ ਤੇ ਆਪਾਂ ਸਾਰੇ ਜਣੇ ਇੱਕੋ ਕਮਰੇ 'ਚ ਸੋਇਆ ਕਰਨਾ ਹੁਣ।
ਤੇ ਦੱਸ ਫਿਰ ਦੱਸਾਂਗੇ।
ਏਸੀ ਇੱਧਰਲਾ ਆਪਣਾ ਕਾਮਯਾਬ ਆ, ਉਧਰਲਾ ਏਸੀ ਕੱਟ ਬੋ ਕਰਦਾ ਆ।
ਕੱਟ ਕਰਦਾ।
ਹੂੰ, ਗਰਮੀ ਬਹੁਤ ਆ।
ਤੇ ਆਪਾਂ ਸ਼ਾਮੀ ਨਾ ਇਹ ਸਾਰੀ ਕਮਰੇ ਦੀ ਸੈਟਿੰਗ ਕਰਨੀ ਹੈ।
ਹਾਂ, ਉਧਰਲੇ ਥੋੜੇ ਏਸੀ ਸਹੀ ਨਹੀਂ ਹੈਗਾ ਆਪਣਾ, ਉਹਦੀ ਹੁਣ ਸਰਵਿਸ ਤਾਂ ਕਰਾਣੀ ਆ, ਆਪਾਂ ਇੱਧਰ ਸੋਚਿਆ ਕਰੀਏ ਇੱਥੇ ਨਾ
ਹਾਂ,
ਜੀ ਠੰਡ ਲੱਗੂ, ਜਾ ਕੇ ਦੁਕਾਨ ਤੇ ਪੈ ਜਾਵੇ ਬਾਹਰ।
ਠੰਡਾ ਕਰ।
ਹਾਂ,
ਠੰਡ ਤੁਹਾਨੂੰ ਤਾਂ ਤੁਹਾਨੂੰ ਹੀ ਲੱਗਦੀ ਠੰਡ, ਹੋਰ ਕਿਸੇ ਨੂੰ ਠੰਡ ਨਹੀਂ ਲੱਗਣੀ।
ਉਹ ਵੀ ਬਾਹਰਲਾ ਆ ਜਦੋਂ ਮਾੜਾ ਜਿਹਾ ਕੱਪੜ ਦਾ ਖੁੱਲਾ ਹੋਇਆ ਨਾ ਤੇ ਬਾਹਰ ਵੀ ਠੰਡਾ ਹੋ ਜਾਂਦਾ ਆਪਣਾ ਕਮਰਾ ਸਾਰਾ ਹੀ, ਬਾਹਰ ਵੀ, ਤੇ
ਠੰਡ ਮੈਨੂੰ ਲੱਗਣੀ ਆ,
ਹਾਂ, ਉਹ ਤਾਂ ਹੈ।
ਉੱਥੇ ਵੀ ਨਾਰਮਲ ਰਹਿਣਾ ਆ।
ਦਾਦੀ ਕਹਿੰਦੀ ਜਿਹਨੂੰ ਠੰਡ ਲੱਗੀ ਤੁਹਾਨੂੰ ਹੀ ਲੱਗਣੀ ਦਾਦੀ।
ਠੰਡ ਮੈਨੂੰ ਲੱਗਣੀ ਆ।
ਕੀ
ਮੈਂ ਕਿਹਾ ਬਾਹਰ ਜਾ ਕੇ ਦੁਕਾਨ ਤੇ ਸੋ ਜਾਈਏ।
ਹੋਰ ਹੋਰ
ਓ ਦੇਖਦੇ ਹਾਂ ਹੁਣ ਬਾਕੀ। ਹੁਣ ਦਾਦੀ ਲੰਮੇ ਪਏ ਹੋਏ ਨੇ ਤੇ ਪਾਪਾ ਇੱਧਰ ਬੈਠੇ ਨੇ, ਮੈਂ ਆਪਣਾ ਕਰਦੀ ਪਈ ਸੀਗੀ ਤੇ ਮੰਮਾ ਕੀ ਕਰਦੇ ਹੋ?
ਮੰਮਾ ਆਪਣੇ ਫਰੈਂਡ ਨਾਲ।
ਮੈਂ ਆਪਣੀ ਫਰੈਂਡ ਦੇ ਨਾਲ ਨਾ, ਅਵਤਾਰ ਮੇਰੀ ਫਰੈਂਡ ਆ, ਤੇ ਮੈਂ ਉਹਦੇ ਨਾਲ ਨਾ ਵੌਇਸ ਮੈਸੇਜ 'ਚ ਗੱਲ ਕਰਦੀ ਪਈ ਸੀ। ਦੇਖ ਕਿੱਡੀ ਲੰਬੀ ਆ ਉਹਦੇ ਆ ਦੇਖ।
ਆ ਆ ਵੌਇਸ ਮੈਸੇਜਸ ਉਹ ਤੇ ਚੈਟ ਆ ਗਈ ਤੁਹਾਡੀ।
ਨਾਲੇ ਉਹ ਬਲੌਗ ਵਿੱਚ ਦੇਖੂਗੀ, ਨਾਲੇ ਉਹ ਦੱਸੂਗੀ ਇਸ ਟਾਈਮ ਬੈਠੀ ਮੈਂ ਤੇਰੇ ਨਾਲ ਗੱਲ ਕਰਦੀ ਸੀਗੀ ਕੰਮ ਛੱਡ ਕੇ। ਉਹਦੇ ਕੰਮ ਛੱਡ ਕੇ ਪਹਿਲਾਂ ਮੈਂ ਉਹਨਾਂ ਨਾਲ ਗੱਲ ਕਰਦੀ ਆ, ਠੀਕ ਆ?
ਉਹ ਕੰਮ ਛੱਡ ਕੇ ਗੱਲਾਂ ਕਰਦੀ ਸੀ ਮੰਮੀ। ਹੋਰ ਕੀ, ਮੈਂ ਆ ਡਰਾਇੰਗ ਕੀਤੀ ਅੱਜ। ਕਿੱਦਾਂ ਲੱਗੀ? ਪਾਪਾ ਕਿੱਧਰ ਦੀ ਆ?
ਬਹੁਤ ਸੋਹਣੀ ਉਹ।
ਪਾਪਾ ਬੈਠੇ ਆ। ਹਰਮਨ ਕਿੱਥੇ ਆ? ਉਹ ਕਿੱਥੇ ਆ?
ਹਰਮਨ ਬਾਹਰ ਗਿਆ।
ਉਹ ਬਾਹਰ ਹੀ ਆ। ਮੈਂ ਗੱਲ ਕਰ ਲਈ, ਬਾਅਦ ਚ ਵਲੌਗ ਬਣਾਉਂਦੇ ਆ। ਹਾਂਜੀ,
ਬਣਾ ਲਓ ਬਲੌਗ। ਬਲੌਗ ਆਪਾਂ ਸਾਰੀ ਦਿਹਾੜੀ ਬਲੌਗ ਹੀ ਬਣਾਉਣਾ, ਆਪਾਂ ਕਰਨਾ ਕੀ ਹੋਰ?
ਅੱਜ ਆਪਣਾ ਵਲੌਗ ਲੰਬਾ ਹੋ ਜਾਣਾ, ਪੱਕੀ ਗੱਲ ਹੈ।
ਕੋਈ ਗੱਲ ਨਹੀਂ, ਜਿੱਡਾ ਮਰਜ਼ੀ ਲੰਬਾ ਹੋ ਜਾਵੇ, ਆਪਾਂ ਬਲੌਗ ਪਾ ਦੇਣਾ ਆ, ਫਿਰ ਕੀ ਹੋ ਗਿਆ।
ਮੈਂ ਖਾਣ ਲੱਗੀ ਬਿਰਿਆਨੀ ਫਿਰ ਤੋਂ ਥੋੜੀ ਜੀ। ਮੈਨੂੰ ਪਤਾ ਨਹੀਂ ਕੀ ਕਰੀ ਜਾਂਦੇ ਅੰਦਰ। ਆਏ ਤੇ ਸੁੱਤੇ ਹੋ, ਪਤਾ ਨਹੀਂ ਕੀ ਬੋਲੀ ਜਾਂਦੇ ਆ। ਮੈਂ ਕੀ ਕਰਦੇ ਹੋ?
ਮੈਂ ਕੁਛ ਨਹੀਂ, ਤੂੰ ਆਪੇ ਕਿਹਾ ਮੈਂ ਚਾਵਲ ਦੇ ਹੋਰ, ਮੈਂ ਚਾਵਲ ਦੇ ਕੇ ਹਟੀ ਤੈਨੂੰ।
ਮੰਮੀ ਕੁਝ ਹੋਰ ਵੀ ਦੇ ਦਿਓ ਯਾਰ। ਐ ਮੇਰੇ ਮੰਮੀ ਨੂੰ ਪਤਾ ਲੱਗ ਗਿਆ ਪਹਿਲੇ ਹੀ ਮੈਂ ਕੀ ਮੰਗਣਾ ਆ। ਮੈਂ ਮੇਰੇ ਵਾਸਤੇ ਕਿ ਤੁਹਾਡੇ ਵਾਸਤੇ?
ਤੇਰੇ ਵਾਸਤੇ। ਮੈਂ ਮੈਂ ਨਹੀਂ ਪੀਣੀ, ਮੈਂ ਸਿਰਫ
Thank you. ਕੁਛ ਹੋਰ ਨਾ ਹੋਵੇ ਆਪਣੇ ਘਰੇ, ਇਹ ਤਾਂ ਰਹਿੰਦੀ ਹੈ ਵਿਚਾਰੀ, ਹਨਾ? ਨਿਓ
ਤੂੰ ਹੀ ਪੀਂਦੀ ਆ ਜ਼ਿਆਦਾ।
ਖਾਣਾ ਥੋੜਾ ਵਧੀਆ ਤਰੀਕੇ ਨਾਲ ਖਾਊਂਗੀ ਪਾਪਾ, ਐਵੇਂ ਥੋੜੀ ਨਾ ਕੱਚ ਦੀ ਪਾਈ ਖਾਊਂਗੀ। ਮੈਂ ਲੱਗੀ ਖਾਣ ਤੇ ਫਿਰ ਆਪਾਂ ਮਿਲਦੇ ਆ ਬਾਅਦ ਚੋਂ। ਇਹ ਪਤਾ ਨਹੀਂ ਕੀ ਕਰੀ ਜਾਂਦੇ ਆ। ਕਿੱਦਾਂ ਭੂਈ?
ਹਨਾ, ਵਧੀਆ, ਠੀਕ ਆ। ਬਾਜੇ ਵੱਜੇ ਪਏ ਆ ਸਾਡੇ।
ਕੋਈ ਚੱਲੀ ਅੱਜ
ਭੂਈ ਅੱਜ ਚੱਲੀ ਫਾਈਨਲੀ।
ਮੈਂ ਫੇਰ ਆ ਜਾਣਾ ਇੱਕ ਅੱਧੇ ਦਿਨ ਤੱਕ।
ਭੂਈ ਨੇ ਫੇਰ ਆਣਾ।
ਕੋਈ ਕੋਈ ਆ ਚੱਲੀ ਆਪਣੇ ਸਹੁਰਿਆਂ ਦੇ,
ਆਹ ਭੂਈ ਚੱਲੀ ਸਹੁਰਿਆਂ ਦੇ ਪਹਿਲੀ ਵਾਰ।
ਸਹੁਰਿਆਂ ਸੌ ਇਹ ਇਹ ਸਹੁਰਿਆਂ ਦੇ, ਸਹੁਰਿਆਂ ਦੇ।
ਨਹੀਂ, ਪਹਿਲੀ ਵਾਰ ਨਹੀਂ, ਮੈਂ ਕਿਹਾ ਭੂਈ ਪਹਿਲੀ ਸੌਰੀ।
ਕੋਈ ਆਪਣੇ ਸਹੁਰੇ ਕੇ ਜਾ ਰਹੀ ਹੈ। ਤੋਤੇ ਛੱਲੀਆਂ ਲੱਗਦੀਆਂ ਹਨਾ।
ਕਿੱਦਾਂ ਮੰਮੀ?
ਤੇਰੇ ਮੈਂ ਕਹਣਾ ਮੈਂ ਲੈ ਕੇ ਨਹੀਂ ਆਇਆ, ਉਧਰ ਚਲ ਜਾ।
ਕੀ ਮਤਲਬ ਮੰਮਾ ਨੇ?
ਮੰਮਾ ਨੇ ਕੋਈ ਸਮਾਨ ਮੰਗਾਇਆ ਸੀ ਮੇਰੇ ਤੋਂ, ਮੈਂ ਕਹਣਾ ਮੈਨੂੰ ਚੇਤਾ ਭੁੱਲ ਗਿਆ।
ਚਲੋ
ਉੱਧਰ ਚਲ ਜਾ, ਮੰਮਾ ਵੱਲ ਜਾ ਕੇ ਬਣਾ ਤੂੰ ਪਾਪਾ।
ਓਕੇ। ਮੰਮਾ, ਪਾਪਾ ਆ ਗਏ, ਪਾਪਾ ਆ ਗਏ, ਸਮਾਨ ਰੱਖਦੇ ਪਏ ਕੁਛ ਉਧਰ।
ਓਹੋ, ਅੱਜ ਤੂੰ ਸੂਈਆਂ ਦਾ ਪਤਾ ਹੋ ਗਿਆ ਸੀਗਾ।
ਲੈ ਆਈ।
ਇਹ ਤਾਂ ਭੁੱਲ ਗਿਆ। ਸੋਲਾਂ ਨੰਬਰ ਲੈਣੀ ਆ, ਮੈਂ ਹੁਣੇ ਲਿਆ ਦਿੰਦਾ ਜਾ ਕੇ।
ਰਹਿਣ ਤੋਂ ਰਹਿਣ ਤੋਂ, ਹੁਣ ਨਹੀਂ ਲੈ ਕੇ ਆਉਣੀਆਂ ਹੈਗੀਆਂ।
ਕਿਉਂ?
ਹਾਂ, ਤੁਹਾਨੂੰ ਨੀ ਕੋਈ ਚੇਤਾ ਰਹਿੰਦਾ ਹੈਗਾ।
ਉਹ ਮੈਂ ਹੁਣੇ ਲਿਆ ਦਿੰਦਾ ਜਾ ਕੇ।
ਤੁਹਾਨੂੰ ਹੁਣੇ ਤਾਂ ਫੋਨ ਕੀਤਾ ਨੀ ਤੁਹਾਨੂੰ ਆ।
ਉਹ ਮੈਂ ਉਦੋਂ ਛਿੰਦੇ ਵੱਲੋਂ ਆਣ ਡਿਆ ਸੀਗਾ, ਮੇਰੇ ਦਿਮਾਗ ਚੋਂ ਨਿਕਲ ਗਿਆ। ਮੈਂ-
ਤੁਸੀਂ ਨਾ ਕਦੇ ਜ਼ਿੰਦਗੀ 'ਚ ਚੇਤਾ ਰੱਖਿਓ ਕਿਸੇ ਗੱਲ ਦਾ।
ਪਾਪਾ ਨੂੰ ਵਲੌਗ ਚ ਗਾਲਾਂ ਪੈ ਗਈਆਂ।
ਮੈਨੂੰ ਪਤਾ ਸੀ ਇਹਨੇ ਬੋਲਣ ਲੱਗ ਪੈਣਾ। ਮੈਂ ਲੈ ਗਿਆ, ਮੈਂ ਰਸਤੇ 'ਚ ਵੀ ਚੈੱਕ ਮੈਂ ਕਿਹਾ
ਮੰਮੀ ਸ਼ਕਲ।
ਤੇਰੇ ਪੇ ਦਾ ਤਾਂ ਹਾਲ, ਤੇਰੇ ਪੇ ਤੇਰੇ ਪੇ ਦਾ ਹਾਲ ਤਾਂ ਕੁਛ ਨਹੀਂ ਹੈ, ਵਾਕਿਆ ਚੇਤਾ ਭੁੱਲ ਜਾਂਦਾ ਆ।
ਬੁੱਕੇ। ਉਹ ਮੈਂ ਹਰ ਵਾਰੀ ਭੁੱਲ ਜਾਂਦਾ ਨਾ, ਪਰ ਮੈਂ ਕੀ ਚੇਤੇ ਨਾਲ ਲੈ ਗਿਆ ਸੀਗਾ। ਮੈਂ ਕਿਹਾ ਦੇਖੀ ਕਿੱਦਾਂ ਬੋਲਦੀ, ਤਾਈਓ ਤੈਨੂੰ ਮੈਂ ਉੱਧਰ ਜਾ ਕੇ ਕਿਹਾ, ਮੈਂ ਕਿਹਾ ਬਲੌਗ ਬਣਾ ਮਾੜਾ ਜਿਹਾ ਉੱਧਰ ਆ ਕੇ ਦੇਖੀ।
ਮੈਂ ਸਪੈਸ਼ਲ ਮੈਂ ਸਪੈਸ਼ਲ ਇਹਨੂੰ ਹਨਾ, ਸਪੈਸ਼ਲ ਇਹਨਾਂ ਨੂੰ ਫੋਨ ਕੀਤਾ ਸੀ ਇਹਨਾਂ ਨੂੰ, ਮੈਂ ਕਿਹਾ ਲੈ ਕੇ ਆਈਓ ਮੇਰੇ ਸੂਈਆਂ।
ਮੈਂ ਉਸੇ ਟਾਈਮ ਫੜ ਲਿਆ ਸੀ ਜੀ।
ਓਕੇ, ਹਾਂਜੀ ਭਈਆ, ਪੌਪਕੌਰਨਸ ਆਲਮੋਸਟ ਮੈਂ ਖਾ ਲੈਣੇ।
ਹੂੰ।
ਪਾਵਾਂ ਤੁਹਾਨੂੰ ਹੁਣ ਦਾਲ?
ਤੇ ਮੰਮਾ ਕੀ ਕਰਦੇ ਹੋ?
ਪਾਵਾਂ ਦਾਲ ਕੇ ਬਸ ਬਹੁਤ ਆ।
ਉਹ ਇਦਾਂ ਥੋੜੋ ਖੜਦੇ ਹੈਗੇ ਆ।
ਮੰਮਾ ਕਰਦੇ ਹੋ?
ਕੀ ਆ, ਇੱਕ ਬੱਸ ਦਾ ਇੰਚਾਰਜ ਆ, ਉਸ ਉਹਨੂੰ ਪੈਸੇ ਦੇ ਦਿਓ ਭਾਜੀ, ਇਹਨੇ ਸਾਰਿਆਂ ਦਾ
ਐ ਬਸ ਰੋਟੀ ਖਾਣੀ ਆ, ਇੱਧਰ ਲਾ ਕੇ ਆ ਕੇ ਦਿਖਾ ਕੀ ਆ।
ਆਈ।
ਪ੍ਰਬੰਧ ਤੂੰ ਕਰਨਾ, ਚਾਹੇ ਜਿੱਦਾਂ ਮਰਜ਼ੀ ਕਰ, ਜਿੱਥੇ ਮਰਜ਼ੀ ਖਵਾ।
ਦੋ ਮਿੰਟ ਬੋਲ ਬੰਦ ਕਰ ਲਾ, ਪਾਪਾ ਦੀ ਸਾਰੀ ਆਵਾਜ਼ ਵਿੱਚ ਆਉਣੀ।
ਹਾਂ,
ਅੱਛਾ, ਲੰਬੀਆਂ ਗੱਲਾਂ।
ਹੂੰ। ਉਹ ਫੋਨ ਸੀ ਪੁੱਤ, ਬਹੁਤ ਜ਼ਰੂਰੀ ਫੋਨ ਸੀਗਾ।
ਅੱਜ ਅਸੀਂ ਬਣਾਈ ਮੂੰਗੀ ਮਸਰਾਂ ਦੀ ਦਾਲ,
ਕੀ ਬਾਤ!
ਮੂੰਗੀ ਮਸਰੀ ਖਾਓ ਖਾਓ।
ਸੈਲਡ ਨਾਲ ਅਚਾਰ। ਨਾਲ ਪਕੌੜੇ ਵੀ ਦੋ।
ਤੇ ਤੂੰ
ਆਜੋ, ਆ ਨਾਲ ਪਕੌੜੇ।
ਉਹ ਲੈ,
ਵਾਹ, ਇਹ ਪਕੌੜੇ
ਮੈਂ ਵੀ ਮੂੰਗੀ ਮਸਰਾਂ ਹੀ ਖਾਣੀ ਹੈ।
ਆਹ ਤਾਂ ਵਧੀਆ ਜੀ ਆ ਯਾਰ।
ਆਜੋ, ਜਿਹਨੇ ਰੋਟੀ ਖਾਣੀ ਆ ਸਾਡੇ ਘਰ ਆ ਸਕਦੇ।
ਯਾਰ ਮੈਂ ਨਾ ਅਚਾਰ ਨਹੀਂ ਲੈਣਾ ਹੈਗਾ।
ਤੇ ਸੁੱਕੀ ਰੋਟੀ ਮੈਨੂੰ ਦੇ ਦਿਓ।
ਨਾਲ ਉਹ ਯਾਰ ਅਚਾਰ।
ਮੈਂ ਹੁਣ ਨਾ ਮੂੰਗੀ ਮਸਰਾਂ ਦੀ ਚਾਰ ਪਕੌੜੇ ਲੈ ਲੈ, ਨਾਲ ਅਚਾਰ ਨਹੀਂ ਲੈਣਾ ਮੈਂ।
ਬੀਬੀ ਦੇ ਦੋ ਹੀ ਆ।
ਪਹਿਲੇ ਆਪਾਂ ਰੋਟੀ ਖਾਣ ਤੋਂ ਪਹਿਲਾਂ ਸੈਟਿੰਗ ਕਰਨੀ ਸੀਗੀ ਇੱਧਰ ਉੱਧਰ, ਹੁਣ ਆਪਾਂ ਕਹਿੰਦੇ ਰੋਟੀ ਖਾ ਕੇ ਕਰਾਂਗੇ।
ਅਚਾਰ ਹੈ ਲੈ।
ਉਹ ਖਾ ਲਾ, ਖਾ ਲਾ ਯਾਰ, ਤੂੰ ਖਾ ਲਾ।
ਆਪਾਂ ਨਾ ਆਹ ਕੰਮ ਕਰਨ ਤੋਂ ਬਾਅਦ ਸਾਰਾ ਕੁਝ ਉਧਰ ਸ਼ਿਫਟ ਸ਼ਿਫਟ ਕਰਨਾ
ਆ ਲੈਣਾ ਆ।
ਰਹਿਣ ਦੋ।
ਆ, ਡਰਾਇੰਗ ਰੂਮ ਉਧਰ, ਬੈਡਰੂਮ ਇੱਧਰ।
ਹੂੰ।
ਓਕੇ, ਹਾਂ, ਡਰਾਇੰਗ ਰੂਮ ਉਧਰ।
ਓਕੇ, ਉਹ ਹਾਂ, ਬੈਡਰੂਮ ਇੱਧਰ ਕਰ ਲੈਣਾ ਆਪਾਂ। ਮਜ਼ਾ ਆਊਗਾ ਅੱਜ ਦੇ ਵਲੌਗ 'ਚ।
ਗਰਮੀ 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 ਬਹੁਤ ਆ।
ਗਰਮੀ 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 ਬਹੁਤ ਆ।
ਆ ਨਿਊਟਰੀ ਵਾਲੇ ਵੀ ਆ।
ਸਾਰੇ ਤਾਂ ਥਾਲੇ ਲੱਗੀਆਂ ਹੋਈਆਂ ਆ।
ਜੇ ਰੋਟੀ ਜੇ ਰੋਟੀ ਖਾਣੀ ਆ ਖਾ ਸਕਦਾ ਆ ਕੇ ਸਾਡੇ।
ਸਾਰੇ ਥਾਲੀਆਂ, ਸਾਰੇ ਥਾਲੀਆਂ ਲੱਗੀਆਂ ਹੋਈਆਂ, ਆਪਣੀ ਥਾਲੀ ਦਿਖਾ ਦੇ।
ਮੇਰੇ ਫੇਵਰੇਟ ਪਕੌੜੇ ਨਿਊਟਰੀ ਵਾਲੇ।
ਆਏ ਗੱਲ ਲੈ ਲਾ।
ਯਾਰ ਮੈਂ ਡਿਫਰੈਂਟ ਹੁੰਦੀ ਸਭ ਤੋਂ। ਮੈਂ ਕੋਕ ਲੈ ਲਾਂ ਹੁਣ ਆਪਣੀ। ਫੇਰ ਹੁਣ ਆਪਾਂ ਦਿਖਾਉਂਦੇ ਆ ਬਾਅਦ ਚੋਂ, ਸੈਟਿੰਗ ਕਰਾਂਗੇ ਸਾਰੀ ਆਪਾਂ ਉਲਟ ਪੁਲਟ। ਅੱਜ ਤਾਂ ਵੈਸੇ ਏਸੀ ਚੱਲਣਾ ਨਹੀਂ ਕਿਉਂਕਿ ਬੱਤੀ ਗਈ ਹੋਈ ਆ, ਹਨਾ? ਬਾਹਰ ਹਨੇਰੀ ਬਹੁਤ ਚੱਲਦੀ ਪਈ ਆ, ਬਟ ਫਿਰ ਵੀ।
ਬੱਤੀ ਆ ਹੀ ਜਾਣੀ ਆ।
ਹਾਂ, ਖਾ ਲਈ ਰੋਟੀ ਫਿਰ। ਹੁਣ ਕੀ ਪਲਾਨ ਹੈ?
ਬਸ ਲੱਗੇ ਆਪਾਂ ਕਰਨ, ਅਦਲਾ ਬਦਲੀ ਲੱਗੇ ਕਰਨ। ਮੰਮਾ ਨਾਲ ਮਾੜਾ ਜਿਹਾ ਕਰ ਆਪਣਾ ਕੰਮ ਕਰਨਾ।
ਚਲੋ ਮੈਂ ਪਲੇਟ ਰੱਖਿਆ ਵਾਂ। ਓਕੇ, ਕਿੱਦਾਂ
ਵਧੀਆ, ਤੂੰ ਸੁਣਾ।
ਕਰੀ ਜਾਂਦੇ ਕੰਮ?
ਹਾਂ, ਭਾਂਡੇ ਲੱਗੀ ਜਾਂਦਾ।
ਕਰ ਲਓ ਫਿਰ, ਆਪਾਂ ਕਰਦੇ ਹਾਂ, ਹਨਾ?
ਆਹ
ਓਕੇ। ਆਰੀ ਦਾਦੀ, ਬਾਹਰ ਦਾ ਮੌਸਮ ਅਟਪਟਾ ਜਿਹਾ ਹੀ ਆ, ਹਨਾ ਮੰਮੀ? ਅਟਪਟਾ ਮੌਸਮ ਹੀ ਆ ਗਿਆ ਦਾ ਵੀ ਸੀਗਾ।
ਨਹੀਂ।
ਚਟਪਟ ਚਟਪਟ ਮੌਸਮ ਹੈ, ਚਟਪਟ। ਦਿਖਾਈ ਉਹ ਭਰਾਵਾ, ਲੋਕ ਤਾਂ ਕਹਿੰਦੇ ਬੜਾ ਮੀਂਹ ਪੈ ਰਿਹਾ।
ਮੀਂਹ ਕਿੱਥੇ ਪਿਆ ਵੇ? ਕੋਈ ਕਣੀ ਵੀ ਨਹੀਂ ਪਈ।
ਮੈਂ ਸਨੈਪ ਸਨੈਪ ਆਈ ਸੀਗੀ ਤਾਂ ਮੀਂਹ ਪੈਣ ਦੀ।
ਹਵਾ ਠੰਡੀ ਹੈ ਮਾੜੀ ਜਿਹੀ।
ਲੈ ਭਰਾਵਾ, ਇੱਥੇ ਤਾਂ ਨਾ ਡਰ ਹੀ ਲੱਗਦਾ। ਮੈਂ ਤਾਂ ਚੱਲੀ ਭਰਾਵਾ ਅੰਦਰ।
ਹਵਾ ਹਵਾ।
ਪਿਆ ਨਹੀਂ ਯਾਰ।
ਮਾੜਾ ਮੋਟਾ ਹੀ ਸੀਗਾ ਪੁੱਤ।
ਹੁਣ ਤਾਂ ਹਨੇਰੀ ਵੀ ਨਹੀਂ ਹੈਗੀ।
ਆ ਹਟ ਗਈ ਬਸ।
ਬੱਤੀ ਛੱਡਦੇ ਨਹੀਂ ਹੈਗੇ ਅੰਤਰੇ।
ਆ ਜੂਗੀ ਬੱਤੀ ਰੱਖਣ ਵਾਸਤੇ।
ਅੱਛਾ, ਸਮਾਨ ਰੱਖਣ ਵਾਸਤੇ ਲੈ ਕੇ ਆਣੇ ਆ। ਮੈਨੂੰ ਲੱਗਾ ਮੰਜੇ ਡਾਣੇ ਆ। ਅੱਛਾ, ਹੁਣ ਹਰਮਨ ਗਿਆ ਆ ਉੱਤੇ, ਆਪਾਂ ਵਿੱਚ ਵਿੱਚ ਸ਼ੂਟ ਕਰਦੇ ਰਵਾਂਗੇ, ਹਨਾ?
ਆਹੋ।
ਹਾਂ।
ਤਿਆਰੀ ਹੋ ਗਈ ਆ ਕਮਰੇ ਦੀ ਤੇ ਇਧਰੋਂ ਗੱਦੇ ਗੁੱਦੇ ਕੱਢਦੇ ਬਾਹਰ ਸਾਰੇ।
ਲੈ ਕੇ ਆਣਾ
ਲਓ ਭਾਈ, ਬੈੱਡ ਲੱਗੇ ਆ ਖਾਲੀ ਕਰਨ।
ਬਾਹਰ ਬਾਹਰ ਰੱਖਿਆ ਨਾ, ਉਧਰੋਂ ਮੁੜ ਦੂਸਰੇ ਕਮਰੇ।
ਪਹਿਲਾਂ ਪਹਿਲਾ ਕੰਮ ਹੈਗਾ ਇਹਨਾਂ ਦਾ।
ਸਮਾਨ ਬਹੁਤ ਜ਼ਿਆਦਾ ਆ, ਇੱਥੇ ਚੱਕ ਕੇ ਮੰਜੇ ਦੇ ਉੱਤੇ ਰੱਖ ਦੇਣਾ ਆ। ਮੰਜਾ ਲਿਆਓ ਬਾਹਰੋਂ।
ਆਵਾ- ਆਵਾਜ਼ ਕਾਹਤੋਂ ਗੂੰਜ ਰਹੀ ਆ?
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਤੈਨੂੰ ਦੱਸਦਾ ਦੱਸਦਾ ਤੈਨੂੰ ਮੈਂ।
ਆਵਾਜ਼ ਕਾਹਤੋਂ ਗੂੰਜ ਰਹੀ ਆ?
ਉਹ ਗਾਜ ਗੂੰਜਦੀ ਹੁੰਦੀ ਆ।
ਕਿੱਥੇ ਲੱਗੇ ਇਹਨੂੰ ਪਾਪਾ ਹੁਣ ਫਿਰ?
ਸਮਾਨ ਵਾਪਸ ਬਾਹਰ ਕੱਢਾਂਗੇ ਤੇ ਉੱਥੇ ਆਉਗੇ ਫਿਰ ਉਹ।
ਓਏ ਕਰ ਲੈ, ਓ ਮੈਂ ਓ ਮੈਂ ਓ ਮੈਂ ਕਰ ਲੈ, ਮੰਮੀ, ਮੰਮੀ, ਮੰਮੀ। ਸ਼ਿਟ ਭਰਾਵਾ, ਡਰ ਗਈ ਮੈਂ।
ਚੱਲ ਬਸ ਕਰ।
ਹੈ ਮੰਮੀ, ਕੁਛ ਵੀ ਨਹੀਂ।
ਕੀ ਸਾਨੂੰ ਥੋੜੀ ਜਿਹੀ ਛਿਪਕਲੀ ਟੱਕਰ ਗਈ ਸੀਗੀ।
ਮੈਨੂੰ ਲੱਗਾ ਗਿਆਰਾਂ ਵੱਜ ਗਏ ਆ, ਮੈਨੂੰ ਲੱਗਾ ਗਿਆਰਾਂ ਵੱਜ ਗਏ ਆ।
ਕੀ ਹੋਇਆ ਮੰਮਾ? ਆ ਕਰਤਾ ਤੁਸੀਂ ਹੁਣ ਕਲੀਨ ਪੂਰਾ?
ਕਿੱਧਰੋਂ ਨਹੀਂ, ਹੋਰ ਕਾ ਸਮਾਨ ਕੱਢ ਲਿਆ ਹੈ।
ਆ ਵੇਖੋ ਕਿੰਨਾ ਸਮਾਨ ਨਿਕਲਿਆ ਭਰਾਵਾ, ਇੰਨਾ ਸਮਾਨ।
ਸਾਡੇ ਘਰ ਹਜੇ ਤਾਂ ਦੂਜੇ ਪਾਸੇ ਬਹੁਤ ਹੈ।
ਪਾਪਾ, ਅੱਛਾ ਆਹ ਵੀ ਖਿੱਚਣਾ ਸੀਗਾ।
ਤੇ ਸਾਰਾ ਬਾਹਰ ਕੱਢਾਂਗੇ ਤੇ ਉੱਥੇ ਬੈੱਡ ਜਾਊਗੇ।
ਓਕੇ, ਆਪਾਂ ਅੰਦਰ ਕਿੰਨਾ ਸਮਾਨ ਨਿਕਲਿਆ ਆ। ਹੁਣ ਆਪਾਂ ਸਾਰਾ ਕਲੀਨ ਕਰਤਾ। ਭਰਾਵਾ, ਮੈਂ ਤਾਂ ਉਹਨਾਂ ਨੂੰ ਛਿਪਕਲੀ ਦਿਸ ਗਈ ਸੀ ਅੰਦਰ ਮੇਰੇ ਤੋਂ ਨਾ ਕਿਤੇ, ਪੁੱਛੋ ਨਾ, ਡਰ ਗਈ ਸੀ ਮੈਂ। ਮੰਮਾ, ਏਦਾਂ ਨਾ ਕਰੋ ਯਾਰ। ਮੰਮੀ, ਕੀ ਹੋਇਆ? ਮੈਂ ਕਹਿੰਦੀ ਤਾਂ ਛਿਪਕਲੀ ਤੋਂ ਵੀ ਡਰ ਜਾਂਦੀ ਆ।
ਇਹ ਸ਼ੀਸ਼ਾ ਟੁੱਟਾ ਹੋਇਆ ਆਪਣਾ, ਸ਼ੀਸ਼ਾ ਟੁੱਟਾ ਹੋਇਆ ਆ।
ਹੈ? ਕਿਹੜਾ ਸ਼ੀਸ਼ਾ?
ਆਦਾ ਟੇਬਲ ਦਾ।
ਟੇਬਲ ਦਾ? ਉਹ ਕਿੱਦਾਂ?
ਕਿੱਥੋਂ ਟੁੱਟਿਆ ਆ?
ਪਤਾ ਨਹੀਂ।
ਕਿੱਥੋਂ ਟੁੱਟਿਆ ਆ? ਨੁੱਕਰ ਤਾਂ ਕਿੰਨੇ ਚਿਰ ਦੀ ਭੂਰੀ ਆ।
ਇਹਨਾਂ ਨੇ ਕਰੈਕ ਆ ਸਿਰਫ, ਭੁਰਿਆ ਨੀਗਾ। ਕੀ ਹੋ ਗਿਆ?
ਅੱਛਾ, ਛੋਟਾ ਟੇਬਲ ਟੁੱਟਿਆ ਆ, ਟੁੱਟ ਗਿਆ ਥੋੜਾ ਜਿਹਾ, ਇਹ ਟੁੱਟਿਆ ਆ ਪਹਿਲੇ ਤੋਂ ਹੀ ਮਤਲਬ।
ਇੱਥੋਂ ਲੈ ਕੇ ਕਰੈਕ ਹੀ ਆ।
ਕਦੀ ਕੱਢਿਆ ਨਹੀਂ ਨਾ ਛੋਟਾ ਟੇਬਲ।
ਹਾਂ,
ਹੂੰ ਚਲੋ ਹੁਣ ਦਿਖਾਣੇ ਬਾਕੀ ਆਪਾਂ।
ਛੋਟਾ ਟੇਬਲ ਤੇ ਲਾਣਾ ਵੀ ਕਿੱਥੇ ਆ?
ਚੱਕਦੀ ਕਿੱਥੇ ਆ? ਆ ਰਿਹਾ।
ਪਹਿਲਾਂ ਲੈ ਕੇ ਆਈਏ ਇਧਰ ਬੈੱਡ ਦੀ ਢੋ।
ਫੁੱਟਾ ਫੁੱਟਾ ਸਕੇਲ ਸਕੇਲ ਲੱਭ ਗਿਆ ਆਪਾਂ ਨੂੰ, ਪਰ ਹੁਣ ਕਾਫੀ ਸਮਾਨ ਲੱਭਣਾ ਹੋਏ ਭਰਾਵਾ। ਹਲੇ ਆਹ ਸਾਰਾ ਸਮਾਨ ਆਪਾਂ ਟ੍ਰਾਂਸਫਰ ਕਰਨਾ। ਇੰਨਾ ਕੁਛ ਨਿਕਲਿਆ ਆ ਬੈੱਡ 'ਚੋਂ, ਇੰਨਾ ਕੁਛ ਰੱਖ ਕੇ ਥੱਲੇ ਸੌਂਦੇ ਆ। ਹੁਣ ਇੱਧਰ ਸਾਰੇ ਕੰਮ ਤੇ ਲੱਗਿਆ ਹੋਇਆ, ਮੈਂ ਆਪਣੇ ਕੰਮ ਤੇ ਲੱਗੀ ਆ, ਵਲੌਗ ਦੇ ਕੰਮ ਤੇ, ਹਨਾ।
ਲੈ ਪਰ ਨੂੰ
ਬੱਤੀ ਹਲੇ ਤੱਕ ਨਹੀਂ ਆਈ, ਪਤਾ ਨਹੀਂ ਕਾਹਤੋਂ ਨਹੀਂ ਛੱਡਦੇ ਪਏ ਬੱਤੀ। ਮੌਸਮ ਕਲੀਅਰ ਆ ਬਾਹਰ, ਗਰਮੀ 'ਚ ਮਰੇ ਪਏ ਆ ਆਪਾਂ। ਦੇਖੋ,
ਓਏ ਇਹਨੂੰ
ਚੇਂਜ ਹੋ ਰਹੀ ਆ, ਸੈਟਿੰਗ ਹੋ ਰਹੀ
ਚੱਲ ਬਸ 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 ਕਰ ਸਿੱਧਾ।
ਅੰਦਰ ਨੂੰ ਕਰ ਦੋ।
ਉਹ ਅੰਦਰ ਨੂੰ ਹਜੇ ਨਹੀਂ ਕਰਨਾ, ਪਹਿਲਾਂ ਢੋਲ ਜਾਣੀ ਆ। ਰੱਖ ਇੱਥੇ ਸਿੱਧਾ ਕਰ।
ਟੇਢੇ ਰਹਿਣ ਦੋ,
ਆ। ਬੈੱਡ ਦਾ ਇੱਕ ਪਾਸਾ ਆ
ਟੇਢੇ ਰਹਿਣ।
ਸਿੱਧਾ ਕਿਉਂ ਨਹੀਂ ਹੁੰਡਿਆ?
ਹੈ ਮੰਮੀ?
ਹਾਂ,
ਮੈਂ ਜਾਲੀ ਸਾਹਿਬ ਨੂੰ ਢੋ ਰੱਖੋ, ਮੈਂ ਜਾਲੀ ਵਾਲੇ ਸਾਫ਼ ਕਰਦੀ ਕੱਪੜੇ।
ਇਹ ਬੈੱਡ ਦਾ ਇੱਕ ਪਾਸਾ ਆ।
ਉਹ ਢੋਲ ਸਮਾਨ ਚੱਕ ਆਪਣਾ।
ਇੱਕ ਪਾਸਾ ਆ।
ਓਕੇ, ਸਮਾਨ ਦੇਖੋ ਬਈ, ਸਾਡਾ ਘਰ ਨਾ ਮਿੰਟਾਂ 'ਚ ਉਲਟ ਪੁਲਟ ਜਿਹਾ ਹੋ ਗਿਆ ਸਾਰਾ। ਤੇ ਆਹ ਅੰਦਰੋਂ ਆਪਾਂ ਇੱਕਦਮ ਖਾਲੀ ਖਾਲੀ, ਇਹ ਇੱਕਦਮ ਆਵਾਜ਼ ਗੂੰਜਦੀ ਪਈ ਆ ਹੁਣ ਇਹ 'ਚ।
ਇੱਥੇ ਡਾਂਸ ਵੀਡੀਓਜ਼ ਬਣਾ ਸਕਦੇ ਹੋ। ਤੁਮ ਘੈਂਟ ਹੋਣਾ। ਹੁਣ ਆਹ ਸਭ ਕੁਝ ਕਰ ਲਈਏ, ਫਿਰ ਆਪਾਂ ਦਿਖਾਉਂਦੇ ਆ। ਇੱਧਰ ਸਾਰੇ ਲੱਗੇ ਹੋਏ ਆ।
ਬੰਦੇ ਸੁੱਕਣ ਡਏ ਆ ਇੱਥੇ, ਇੰਨੀ ਗਰਮੀ ਆ, ਬੁਰੇ ਹਾਲ ਵਾਂਗੇ ਦਿਹਾੜੇ।
ਉਹ ਆ ਵਾ ਢੋ ਇਦਾਂ ਹੁੰਦੀ ਆ। ਕੀ ਕਹਿ ਰਹੇ ਹੋ?
ਕਹਿੰਦਾ ਮੇਰੀ ਪੈਂਟ ਸੁੱਕ ਜੂਗੀ ਕੱਲ ਤੱਕ। ਮੈਂ ਕਿਹਾ ਇੰਨੀ ਗਰਮੀ 'ਚ ਬੰਦੇ ਸੁੱਕਣ ਡਏ ਆ ਇੱਥੇ ਬੁਰਾ।
ਹਾਂ, ਤੇਰੀ ਪੈਂਟ ਭਰਾਵਾ ਕਿੱਦਾਂ ਦੀ ਕਿਤੇ ਚੀਜ਼।
ਧੋ ਖਾਲੀ ਥੋੜੀ ਕੀਤੀ ਆ।
ਤੇ ਦਾਦੀ ਕਿੱਦਾਂ?
ਤੂੰ ਅਜੇ ਥੋੜੇ ਸਮਾਨ ਆ।
ਦਾਦੀ ਕੈਸੇ ਹੋ?
ਠੀਕ ਹੈ, ਠੀਕ ਹੈ, ਬਿਲਕੁਲ ਠੀਕ।
ਦਾਦੀ ਮਜ਼ਾ ਆਊ ਹੁਣ ਇੱਕ ਕਮਰੇ 'ਚ
ਮਜ਼ਾ ਆਊ ਅੱਜ।
ਚਾਕੀ ਵਾਲੀ ਆਣੀ ਆ।
ਹਨਾ।
ਮੇਰੀ ਬੱਤੀ ਆ ਜਾਵੇ ਇੱਕ ਵਾਰੀ, ਮਜ਼ਾ ਆ ਜਾਵੇ।
ਸਹੀ ਗਿਆ ਫਿਰ। ਹੁਣ ਬੱਤੀ ਪਤਾ ਨਹੀਂ ਕਿਉਂ ਨਹੀਂ ਛੱਡਦੇ ਪਏ ਬਿਮਾਰੀ ਭੈਣੇ, ਬੱਤੀ ਨਹੀਂ ਛੱਡਦੇ। ਬੰਦ ਕਰੀ ਜਾਓ ਨਾਲ ਨਾਲ, ਬੱਤੀ ਘਟਦੀ ਪਈ ਪਤਾ ਨਹੀਂ ਕਾਹਤੋਂ।
ਮੈਂ ਆਹੀ ਕਹਿੰਦੇ ਆ। ਨਹੀਂ ਨਹੀਂ, ਹੁਣ ਤੂੰ ਟੋਟੇ ਤੋਂ ਨਾ ਗਈ ਹੁਣ।
ਹੁਣ ਇੱਧਰ ਭਰਾਵਾ ਇੱਧਰ ਚੱਲਦੇ ਆ, ਉੱਧਰ ਗਰਮੀ ਬੜੀ ਆ।
ਇੱਥੇ ਉਹਦੇ ਵਿੱਚ ਇੱਕ ਇੱਕ ਹਰਾ ਜਿਹਾ ਕੱਪੜਾ ਪਿਆ ਆ, ਇੱਕ ਹਰਾ ਜਿਹਾ ਕੱਪੜਾ ਪਿਆ ਆ ਇੱਥੇ ਡਰਾਅ ਦੇ ਵਿੱਚ।
ਯਾਰ ਕਿੰਨਾ ਨਿਕਲਿਆ ਗੰਦ ਭਰਾਵਾ। ਹਾਂਜੀ, ਹਰਾ ਕੱਪੜਾ ਮੈਂ ਦਿੰਦੀ ਤੁਹਾਨੂੰ।
ਸਾਰਾ ਨਾ ਬਣਾ ਬੱਲੂ।
ਮੈਂ ਡਾਇਓ ਨਹੀਂ ਪੈ
ਹੁਣ ਆਪਾਂ ਇੱਥੇ ਬੈੱਡ ਲਾ ਦਾਂਗੇ ਆਪਣਾ।
ਪਰਲੇ ਪਾਸੇ ਨਾ ਮਾਰੇ।
ਤੇ ਆਪਾਂ ਕੀ ਕਰੀ ਜਾਂਦੇ ਆ? ਉਹ ਆ ਕਿੱਥੋਂ ਆ ਬੂਰਾ ਜਿਹਾ ਹਨਾ?
ਹੂੰ
ਹਮ ਆ ਲੈ ਆ ਵੀ ਲੈ।
ਹੈ ਦਾਦੀ, ਆ ਬੂਰਾ ਜਿਹਾ ਕਿੱਥੋਂ ਆਇਆ?
ਹਾਂ ਹਾਂ, ਇਹ ਹੁੰਦਾ ਹੀ ਹੈ ਵਿੱਚ ਮਿੱਟੀ ਇੱਥੋਂ।
ਆ ਟੇਬਲ ਦਾ ਤਾਂ ਆਪਾਂ ਚੱਕ ਦਿੱਤਾ ਕਿਉਂਕਿ ਇਦਾਂ ਉੱਥੋਂ ਨਿਕਲਣਾ ਨਹੀਂ ਸੀਗਾ। ਇਹਦਾ ਪਹਿਲੇ ਸ਼ੀਸ਼ੇ ਚੱਕ ਕੇ ਲੈ ਕੇ ਗਏ ਆ, ਹੁਣ ਇਹਨੂੰ ਇਹਦਾ ਆ ਕੱਢਿਆ ਆ ਤੇ ਇਹਨੂੰ ਆਪਾਂ ਇਦਾਂ ਟੇਢਾ ਕਰਕੇ ਲੈ ਕੇ ਜਾਵਾਂਗੇ ਇੱਧਰੋਂ, ਹਨਾ? ਓਏ ਕਿੱਦਾਂ
ਤੇ ਕੋਈ ਮਿੱਟੀ
ਬੜੀਆ ਤੂੰ
ਆ ਬੈੱਡ ਆਪਾਂ ਆਲਮੋਸਟ ਕਰਤਾ ਆ, ਟੇਬਲ ਬਾਹਰ ਕੱਢ ਕੇ ਫਿਰ ਇਹ ਹੋ ਜਾਊਗਾ।
ਕੋਈ ਕੱਪੜਾ ਲਿਆਉਂਦੀ ਮੈਂ ਵੀ ਇੱਥੋਂ ਉਹਦੇ ਨਾਲ ਸਾਫ਼ ਕਰ ਲਓ ਗਿੱਲਾ ਕਰਕੇ।
ਹੁਣ ਐਡਿਟਿੰਗ ਸ਼ੂਟਿੰਗ ਹੋ ਰਹੀ ਆ ਤੇ ਵਿੱਚ ਵੀਡੀਓ ਪੈ ਰਹੀ ਆ। ਓਏ ਕਿੱਦਾਂ ਵੀਡੀਓ ਬਣਨਾ ਮੈਂ? ਚੱਲ ਕਰ ਲਾ। ਆ ਬੈੱਡ ਆਪਾਂ ਇੱਥੇ ਲਾਤਾ, ਹੁਣ ਇਹਨੂੰ ਅਸੈਂਬਲ ਕਰਨਾ ਬਸ ਆਪਾਂ। ਮੰਮੀ ਇਹਦੇ ਤਾਂ ਬਾਰਾਂ ਵਜੇ ਹੋਏ ਆ। ਮੰਮੀ ਕੀ ਹੋਇਆ?
ਬਸ ਸਫਾਈ ਕਰਨੀ ਮੈਂ ਫਿਰ ਬਾਅਦ ਚ।
ਤੇ ਹਲੇ ਤਾਂ ਬਹੁਤ ਕੰਮ ਪਿਆ ਆ।
ਕੱਪੜੇ ਸਾਹਮਣੇ ਮੈਂ ਦੇਈ ਜਾਣੇ ਮੰਮੀ ਨੂੰ ਕੱਪੜੇ ਲੈ ਕੇ, ਮੈਂ ਵਿੱਚ ਵੱਟ ਕੇ ਰੱਖੀ ਜਾਣੇ ਹੋਰ।
ਮੈਂ ਵਿਹਲੀ ਬੈਠੀ ਵਲੌਗ ਬਣਾਉਂਦੀ ਪਈ, ਨਾਲ ਨਾਲ ਆਪਣਾ ਕੇ ਡਰਾਮਾ ਦੇਖਦੀ ਪਈ ਆ।
ਰਾਤ ਅਸੀਂ ਆਪੇ ਆਪੀ ਲੈਣੇ ਆ, ਆਪੀ ਚੱਕ ਲੈਣੇ ਆ। ਐਵੇਂ ਨਹੀਂ ਟੈਨਸ਼ਨ ਸਾਨੂੰ ਕੋਈ।
ਚੱਕੀ ਪਲਾਸ ਮੰਨ ਉੱਠ ਕੇ ਆਈ ਇੱਕ ਮਿੰਟ। ਬਿਠਾ ਲੈ, ਬਿਠਾ ਲੈ, ਪਈ ਆ ਆ ਫੜ।
ਕਰੋ ਕਰੋ।
ਆ ਬੈੱਡ ਫੜ ਲੈ, ਇਹਦੇ ਪੇਜ ਚੱਕ ਲੈ।
ਨਾ ਗੇਟ ਤੋਂ ਇੱਧਰ ਮੈਂ ਥੱਲੇ ਆ ਨਾ।
ਆ ਚੱਕ ਲੈ
ਤੇ ਮੈਂ ਕਰਦਾ ਕੱਸਣ ਆਇਆ ਹਜੇ।
ਨਿਕਲਿਆ ਹੈ ਬਾਹਰ। ਉਹ ਬੈਠੇ ਹੋ ਪਾਪਾ?
ਤਾਂ ਹੀ ਮੈਂ ਕਿਹਾ ਸੀ ਉੱਤੇ ਉੱਤੇ ਰੱਖਾਂਗੇ।
ਹੂੰ ਹੂੰ ਹੂੰ
ਪਾਪਾ ਕੰਮ ਤੁਹਾਡਾ ਕੋਈ ਹੁਣ?
ਮੈਂ ਥੋੜਾ ਜਿਹਾ ਕੰਮ ਕਰਨਾ ਆਪਣਾ।
ਆਹ ਦੇਖੋ ਪਿਆ ਸੂਟ, ਉਹ ਦੇਖੋ ਇਹਦੇ ਨਾਲ ਦਾ। ਹਾਂ, ਆਹ ਚੁੰਨੀ ਮੈਂ ਕਿਹਾ ਮੈਂ ਲਿਆਈ
ਯਾਰ ਕੋਈ ਵਲੌਗ 'ਚ ਇੰਟਰਸਟਿਡ ਹੀ ਨਹੀਂ ਹੈਗਾ, ਮੈਂ ਕੀ ਬਣਾਵਾਂ?
ਚੁੰਨੀ ਇੱਕ ਦੇ
ਆਪਣਾ ਕੰਮ ਕਰੀ ਜਾਂਦੇ ਆ, ਉਹ ਆਪਣੀ ਵੀਡੀਓ ਅਪਲੋਡ ਕਰੀ ਜਾਂਦੇ, ਪਾਪਾ
ਉੱਥੇ ਦੇ ਦੇ
ਤੇ ਫਿਰ ਪੁੱਤ ਹੁਣ ਕੰਮ ਜਿਹੜੇ ਆਪਣੇ ਉਹ ਵੀ ਤਾਂ ਕਰਨੇ ਆ ਨਾ।
ਪਤਾ ਨਹੀਂ ਕੀ ਕਰੀ ਜਾਂਦੇ ਆ। ਹਾਂ ਯਾਰ ਕਰੋ ਕਰੋ। ਅੱਜ ਆਪਣਾ ਵਲੌਗ ਬਹੁਤ ਲੇਟ ਤੱਕ ਚੱਲਦਾ ਆ, ਹਨਾ ਪਾਪਾ?
ਕਿੰਨੇ ਕੁ ਰਹਿ ਗਏ ਕੱਪੜੇ?
ਹੂੰ
ਕਿੰਨੇ ਕੁ ਰਹਿ ਗਏ ਕੱਪੜੇ?
ਆਪਣਾ ਵਲੌਗ ਅੱਜ ਲੇਟ ਤੱਕ ਚੱਲਦਾ ਪਿਆ ਆ,
ਆਹੋ,
ਆ ਲੋ
ਪਤਾ ਨਹੀਂ ਹੋਰ ਕਿੰਨੇ ਟਾਈਮ ਤੱਕ ਹੁਣ ਆਪਾਂ ਏਦਾਂ ਹੀ ਰਹਿਣਾ।
ਅੱਧਾ ਮੰਜਾ।
ਬੁੜੀਆਂ ਦਾ ਦੇਖੋ ਸਮਾਨ ਕਿੰਨਾ ਆ ਤੇ ਸਾਡਾ ਕੰਮ ਲੇਟ ਕਰੀ ਜਾਂਦੀਆਂ ਆ ਇਹ।
ਅੱਛਾ।
ਆਹੋ, ਹਜੇ ਉਹ ਪਿਆ ਸਮਾਨ ਰੱਖਣ ਵਾਲਾ, ਹਜੇ ਆਹ ਸਾਰਾ ਰੱਖਣਾ ਬੈੱਡਾਂ ਦੇ ਵਿੱਚ।
ਹਾਂ,
ਜਦੋਂ ਇਹ ਸਾਰਾ ਰੱਖਿਆ ਗਿਆ ਬੈੱਡਾਂ ਦੇ ਵਿੱਚ, ਹਜੇ ਇੱਧਰ ਪਿਆ, ਉਹ ਪਿਆ, ਆਹ ਪਿਆ, ਉਦੋਂ ਬਾਅਦ ਜਾ ਕੇ ਸਾਡਾ ਕੰਮ ਸ਼ੁਰੂ ਹੋਣਾ ਆ। ਹਜੇ ਆਹ ਪਿਆ, ਪਤਾ ਨਹੀਂ ਕਿਉਂ ਇੰਨਾ ਸਮਾਨ ਲਕੋ ਲਕੋ ਰੱਖਦੀਆਂ ਇਹ। ਤੇ ਆਹ ਦੋ ਨਮੂਨੇ ਵਿਹਲੇ ਬੈਠੇ ਆ, ਕੋਈ
ਨਹੀਂ, ਹੁਣ ਇਹਨੂੰ ਫੋਨ ਨਹੀਂ ਨਾ ਮਿਲਿਆ, ਹੁਣ ਮੇਰਾ ਫੋਨ ਦੇਖਣ ਦੇ।
ਕੰਮ ਨਾ ਕਾਰ ਕੋਈ, ਬਸ ਐਵੇਂ ਵਿਹਲੇ ਹੀ।
ਉਦਾਂ ਅੱਗੇ ਪਿੱਛੇ ਮੇਰੀ ਵੀਡੀਓ ਦੇ ਦੀ, ਮੈਂ ਅੱਜ ਆਪਣੀ ਵੀਡੀਓ ਦੇਖੀ ਤਾਂ ਚੁੱਪ ਕਰਕੇ ਮੇਰੀ ਵੀਡੀਓ ਦੇਖੀ ਜਾਂਦੀ।
ਐਦਾਂ ਹੀ ਹੁੰਦੀ ਆ।
ਚੱਲ ਮੈਂ ਲਿਆ ਦੇ ਜਿਹੜੇ ਥੋੜੇ ਜਿਹੇ ਕੱਪੜੇ ਪਏ ਆ।
ਜਾਂ ਕੱਪੜੇ ਜਿਹੜੇ ਪਏ ਥੋੜੇ ਜਿਹੇ ਲੈ ਕੇ ਆ ਰੱਖੀਏ।
ਫੋਨ ਨਹੀਂ ਮਿਲਣਾ ਤੈਨੂੰ।
ਫੜਾ ਦੇ, ਫੜਾ ਦੇ, ਫੜਾ ਦੇ ਫੋਨ ਉਹਨੂੰ। ਨਹੀਂ ਖੋਲਣਾ ਹੈ, ਉਹ ਨਹੀਂ ਖੋਲਣਾ ਹੈਗਾ, ਤੇ ਇੱਧਰਲੇ ਖੁੰਝੇ ਰਹਿਣਾ ਆ।
ਓ ਵਾਓ, ਸਹੀ ਆ ਵੈਸੇ ਯਾਰ ਇੱਧਰ ਵੀ।
ਤੇ ਮੇਰੀ ਮਸ਼ੀਨ ਕਿੱਥੇ ਜਾਊਗੀ?
ਉਹ ਖੁੰਝੇ ਰੱਖ ਦੇਈ।
ਮਸ਼ੀਨਾਂ ਖੁੱਲ ਜਾਓ।
ਇਹ ਮਹਾਰਾਜਾ ਸੋਫਾ ਆਣਾ।
ਉਹ ਕਿੱਥੇ ਆਣਾ?
ਇੱਥੇ ਇੱਦਾਂ ਕਰਕੇ ਨਹੀਂ ਆਣਾ।
ਹੂੰ।
ਮਹਾਰਾਜਾ ਸੋਫਾ ਉੱਥੇ ਆਊਗਾ, ਉਹ ਕਿੱਥੇ ਜਾਊਗਾ? ਮਾਈਕ੍ਰੋਵੇਵ।
ਸੋਚੋ, ਸਹੀ ਲੱਗਦਾ ਵੈਸੇ ਆਪਾਂ ਆਹ ਕਾਫੀ।
ਡਰਾਇੰਗ ਰੂਮ ਨੂੰ ਬਣਾਤਾ ਹੈ ਹੁਣ ਅਸੀਂ ਬੈਡਰੂਮ। ਇੱਕ ਜਣਾ ਸੋਇਆ ਕਰੂਗਾ ਸੋਫੇ ਤੇ, ਬੈੱਡ ਤੇ, ਇੱਕ ਇੱਥੇ ਮੰਜਾ ਡਾਵਾਂਗੇ ਹੋਰ।
ਹੂੰ।
ਇਹ ਹੋ ਗਿਆ ਕੰਪਲੀਟ। ਤੇ ਇੱਧਰਲਾ ਕਰਦਾ ਸੀ ਉਹਨੂੰ ਡਰਾਇੰਗ ਰੂਮ। ਲਓ ਜੀ, ਸੋਫਾ ਲੱਗ ਗਿਆ, ਟੇਬਲ ਲੱਗ ਗਿਆ।
ਕੁਛ ਨਹੀਂ ਯਾਰ।
ਬਾਕੀ ਦੀ ਸੈਟਿੰਗ ਕਰਾਂਗੇ ਕੱਲ ਨੂੰ, ਹੌਲੀ ਹੌਲੀ ਕਰਾਂਗੇ, ਫਿਰ ਬਾਕੀ ਤੁਹਾਨੂੰ ਦਿਖਾਵਾਂਗੇ ਟੋਟਲੀ ਸੈਟਿੰਗ ਕਿੱਦਾਂ ਦੀ ਹੋਈ ਆ।
ਗਰਮੀ ਬਹੁਤ ਆ।
ਤੇ ਹੁਣ ਅਸੀਂ ਕਰਦੇ ਹਾਂ ਇੱਥੇ ਬਲੌਗ the and, ਤੇ ਮਿਲਾਂਗੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ 'ਚ। ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਵੀ ਸਾਡੇ ਸੈਟਿੰਗ ਕੀਤੀ ਕਿੱਦਾਂ ਦੀ ਰਹੀ। ਸਾਰੇ ਜਣੇ ਹੁਣ ਇਕੱਠੇ ਇੱਕੋ ਕਮਰੇ 'ਚ ਸੋਇਆ ਕਰਾਂਗੇ। ਤੇ ਮਿਲਾਂਗੇ ਨਵੇਂ ਬਲੌਗ 'ਚ, ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਹੋਰ ਕੀ ਸੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Bye bye.
Bye.
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.